ਮੁਲਾ ਜਨ ਸਾਥੀਓ ਅਸੀਂ ਪਿਛਲੇ ਲੰਮੇ ਸਮੇਂ ਤੋਂ ਮੁੱਖ ਮੰਤਰੀ ਦੀ ਹਾਏ ਹਾਏ ਕਰ ਰਹੇ ਹਾਂ ਲੇਕਿਨ ਅਸਲੀ ਮੁਖਵੰਤ ਕੀ ਕੋਈ ਹੋਰ ਬੈਠਾ ਹੋਇਆ ਪ੍ਰੋਕਸੀ ਸੀ ਸੋ ਇੱਥੇ ਭੰਡਮਾਨ ਦੀ ਹਾਏ ਹਾਏ ਕਰਦਾ ਕੋਈ ਫਜ਼ਲ ਨਹੀਂ ਉਹਦਾ ਜਿਹੜਾ ਉਸਤਾਦ ਹੈ ਉਹਦਾ ਜਿਹੜਾ ਗੁਰੂ ਹੈ ਕੇਜਰੀਵਾਲ ਹਾਏ ਹਾਏ ਕਰਦੀਆਂ ਉਹ ਨਹੀਂ ਕੀਤੀ ਜਾਵੇ ਜਿਹੜਾ ਦਿੱਲੀ ਤੋਂ ਜੁੱਤੀਆਂ ਖਾ ਕੇ ਪੰਜਾਬ ਆ ਕੇ ਬੈਠਾ ਆਪਣੀ ਪੂਰੀ ਟੀਮ ਲੈ ਕੇ ਪੈਸਾ ਇਕੱਠਾ ਕਰ ਰਿਹਾ 50 ਚੋਂ ਪੈਸਾ ਇਕੱਠਾ ਕਰਕੇ ਆਮ ਆਦਮੀ ਪਾਰਟੀ ਨੂੰ ਰਿਵਾਈਵ ਕਰਕੇ ਦੂਜੇ ਸੂਬਿਆਂ ਦੇ ਵਿੱਚ ਚਲਾਉਣ ਦੀ ਕੋਸ਼ਿਸ਼ ਕਰ ਰਿਹਾ ਇਸ ਨਕਮੇ ਬੇਦੂਫ ਨੂੰ ਇਹ ਨਹੀਂ ਸਮਝ ਆਉਂਦਾ ਜਿੱਥੇ ਬੂਟ ਪਰਮਤ ਦੀ ਸਰਕਾਰ ਹੈ ਜੇ ਉੱਥੋਂ ਦੀ ਜਨਤਾ ਉੱਥੋਂ ਦਾ ਮਲਾਜਮ ਲਗਾ ਜਾਏ ਤੇ ਬਾਕੀ ਸਟੇਟਾਂ ਦੇ ਵਿੱਚ ਇਹਨੂੰ ਕੀ ਕੀ ਖੇਸ ਹੋਵਦੀ ਹੈ ਸੋ ਜੇ ਆਪਾਂ ਹਾਂ ਹਾਂ ਕਰਦੀ ਹੈ ਭਗਵਾਨ ਦੀ ਨਹੀਂ ਕੈਗਰੀ ਵਾਦੀ ਹੈ ਹੈ ਵੰਦੇ ਪੱਕਾ ਦੀ ਵਾਦੀ ਹੈ ਕੈਗਰੀ ਵਾਦੀ ਮੈਂ ਬੈਸੋ ਬੋਲ ਕਰ ਰਹੇ ਹਾਂ ਰੋਜ਼ ਕਰ ਰਹੇ ਹਾਂ ਜਿਨ੍ਹਾਂ ਦੀ ਇਹ ਹੋਈ ਸਾਡੇ ਮਸਲੇ ਹੱਲ ਦੀ ਇਹ ਆ ਤੁਮ ਲੋਗ ਗੱਲ ਵਿੱਚ ਐਸੀ ਕਰਦਾ ਹੈ ਆਪ ਪਕਾ ਜੀ 14 14 ਸਾਲਾਂ ਤੋਂ 18 18 ਸਾਲਾਂ ਤੋਂ ਰੋਲ ਰਹੇ ਸੀ ਇਹਨਾਂ ਨੇ ਵੋਟਾਂ ਪਹਿਲਾ ਵਾਅਦਾ ਕੀਤਾ ਸੀ ਜੀ ਸਾਡਾ ਤਰਾਂਤ ਬਿਨਾਂ ਕਿਸੇ ਧਰਨੇ ਤੋਂ ਬਿਨਾਂ ਰੈਲੀ ਤੋਂ ਸਰਕਾਰ ਨੇ ਆਪਣੀ ਸਾਫ਼ ਨੀਤੀ ਨਾਲ ਇਹ ਇਹ ਮੈਂ ਇਹਨਾਂ ਨੂੰ ਨਹੀਂ ਜਾਣਦਾ ਸੀ ਮੈਂ ਕਿਸੇ ਨੂੰ ਨਹੀਂ ਜਾਣਦਾ ਇਹਨਾਂ ਚੋਂ ਪਰ ਇਹਨਾਂ ਨੂੰ ਇਹੀ ਕਿਹਾ ਇੱਕੋ ਗੱਲ ਕਿਹਾ ਸਮਾਂ ਲੱਗੂਗਾ ਜਿਹੜਾ ਜਿਹੜੀ ਯੂਨੀਅਨ ਧਰਨਾ ਨਹੀਂ ਦੂਗੀ ਉਹਦਾ ਕੰਮ ਸਭ ਤੋਂ ਪਹਿਲੇ ਤੇ ਹੋਊਗਾ ਸਭ ਤੋਂ ਪੜ੍ਹੇ ਲਿਖੇ ਨੌਜਵਾਨ ਨੇ न वापरिया